ਭਾਰ ਪੈਣ ਦੇ ਵੈਸੇ ਤਾਂ ਬਹੁਤ ਸਾਰੇ ਕਾਰਨ ਹੁੰਦੇ ਆ, ਪਰ ਅੱਜ ਇੱਕ ਇਹ ਦਿਖਾਉਣ ਲੱਗਿਆ ਜਿਹੜਾ ਇਹ ਵੀ ਇੱਕ ਬਹੁਤ ਜ਼ਰੂਰੀ ਹੈ, ਬਹੁਤ ਹੀ ਆਮ ਆ ਇਹ ਕੇਸ, ਬਹੁਤ ਜ਼ਿਆਦਾ ਪਸ਼ੂਆਂ ਦੇ ਇਸ ਕਾਰਨ ਭਾਰ ਪੈਂਦਾ। ਅਤੇ ਸਭ ਤੋਂ ਪਹਿਲਾਂ ਫਿਰ ਸਵਾਗਤ ਹੈ ਸਾਰੇ ਵੀਰਾਂ ਦਾ ਜੋ ਵੀਡੀਓ ਆਪਣੀ ਵੀਡੀਓ ਵਿੱਚ ਜੁੜੇ ਨੇ। ਤੁਹਾਨੂੰ ਦੱਸਦੇ ਹਾਂ, ਇਹ ਜੋ ਝੋਟੀ ਆ ਇਹਦੇ ਸੂਣ ਦੇ ਲਗਭਗ ਦਸ ਕੁ ਦਿਨ ਦੇ ਕਰੀਬ ਰਹਿ ਗਏ, ਦਸ ਤੋਂ ਵੀ ਘੱਟ ਰਹਿ ਗਏ, ਪੰਜ ਸੱਤ ਦਿਨ ਹੋਣਗੇ। ਅਤੇ ਇਹਦੇ ਭਾਰ ਪੈ ਰਿਹਾ ਬਹੁਤ ਜ਼ਿਆਦਾ। ਅਤੇ ਪਿੰਡ ਘੰਡਾ ਬੰਨੇ ਖੜ੍ਹਾ ਸੀਗਾ ਬਾਈ ਸੀਰਾ ਜੀ ਨੇ ਇਹਨਾਂ ਕੋਲ। ਹਾਂਜੀ ਬਾਈ, ਦੱਸੋਗੇ ਕਿੰਨਾ ਕੁ ਜ਼ੋਰ ਮਾਰਦੀ ਆ ਝੋਟੀ?
ਜ਼ੋਰ ਵਾਹਵਾ ਮਾਰਦੀ ਆ ਜੀ ਜਦੋਂ ਗੋਹਾ ਕਰਦੀ ਆ ਨਾ।
ਹਾਂ, ਗੋਹਾ ਜ਼ੋਰ ਮਾਰ ਕੇ ਕਰਦੀ ਆ, ਪਿਸ਼ਾਬ ਵੀ ਗੋ- ਜ਼ੋਰ ਮਾਰ ਕੇ ਕਰਦੀ, ਵੈਸੇ ਬੈਠੀ ਦੇ ਭਾਰ ਨਹੀਂ ਪੈਂਦਾ।
ਹਾਂ ਹਾਂ, ਜ਼ੋਰ ਮਾਰ ਕੇ ਕਰਦੀ ਜੀ ਗੋਹਾ। ਪਿਸ਼ਾਬ ਵੀ ਜ਼ੋਰ ਮਾਰ ਕੇ ਕਰਦੀ ਹੈ ਜੀ। ਨਾ, ਬੈਠੀ ਤੇ ਨਹੀਂ ਪੈਂਦਾ ਜੀ, ਬੈਠੀ ਤੇ ਬੇਸ਼ੱਕ ਦੀ ਸਾਰਾ ਦਿਨ ਰਹੇ, ਜਦੋਂ ਗੋਹਾ ਕਰਨਾ ਉਦੋਂ ਭਾਰ ਪੈਂਦਾ ਜੀ।
ਹਾਂ ਹਾਂ ਠੀਕ ਹੈ। ਹੁਣ ਮੈਂ ਦੱਸਣ ਲੱਗਿਆ ਕਾਰਨ ਇਸ ਦਾ। ਇਹਦੇ ਹੁਣ ਬੋਤਲਾਂ ਲੱਗੀ ਜਾਂਦੀਆਂ, ਦੇਖੋ ਆਹ ਬੱਠਲ ਭਰਤਾ ਬੋਤਲਾਂ ਦਾ, ਟੀਕੇ ਲੱਗੀ ਜਾਂਦੇ ਆ। ਚਲੋ ਇਹ ਤਾਂ ਹੈਗਾ ਆਪਣਾ ਆਨਸਰ ਦੇ ਹੱਲ, ਠੀਕ ਹੋ ਜਾਣਾ ਇਹਨੇ, ਭਾਰ ਹਟਾ ਲਾਂਗੇ ਆਪਾਂ ਇੱਕ ਤਰੀਕੇ ਨਾਲ। ਪਰ ਇਹ ਹੁਣ ਆਪਾਂ ਇੱਥੇ ਖੁਰਾਕ 'ਤੇ ਕਿਉਂ ਜ਼ੋਰ ਦਿੰਦੇ ਹਾਂ? ਜੇ ਨੇੜੇ ਲੱਗ ਗਈ ਬਿਲਕੁਲ, ਕੋਈ ਸੂਣ ਵਾਲੀ ਇਹਨੂੰ ਆਪਾਂ ਖੁਰਾਕ ਪਾਈਏ ਸੂਣ ਤੋਂ ਪਹਿਲਾਂ ਜਿਹੜੀ ਪਾਉਂਦੇ ਹਾਂ ਪਾਈ ਆ?
ਨਹੀਂ ਜੀ, ਪਾਈ ਨਹੀਂ ਕੋਈ ਖੁਰਾਕ ਤਾਂ ਜੀ।
ਹਾਂ, ਕਿਸੇ ਤਰ੍ਹਾਂ ਦੀ।
ਇੱਕ ਲੇਟੀ ਜ਼ਰੂਰ ਪਾਈ ਹੈ ਜੀ ਥੋੜ੍ਹੀ ਜਿਹੀ।
ਹਾਂ, ਲੇਟੀ ਇੱਥੇ ਗਲਤ ਹੈ, ਸੂਣ ਤੋਂ ਪਹਿਲਾਂ ਕਦੇ ਵੀ ਲੇਟੀ ਨਹੀਂ ਪਾਉਣੀ, ਸੂਣ ਤੋਂ ਬਾਅਦ ਲੇਟੀ ਪਾ ਪਾ ਸਕਦੇ ਹਾਂ ਕੁਛ ਦਿਨ। ਉਹ 'ਚ ਵੀ ਆਪਾਂ ਦੇਖ ਕੇ ਪਾਉਣੀ ਹੁੰਦੀ ਆ ਵੀ ਉਹ ਫੈਟੀ ਲਿਵਰ ਨਾ ਹੋਵੇ ਪਸ਼ੂ ਦਾ, ਉਹ ਆਪਣੇ ਮਾਹਰ ਦੀ ਸਲਾਹ ਅਨੁਸਾਰ ਹੀ ਲੇਟੀ ਪਾਉਣੀ ਚਾਹੀਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹ 'ਚ ਆਪਾਂ ਦੇਖੀਏ ਖੁਸ਼ਕੀ ਆ ਇਹਦੇ ਇਹਦੇ ਸਕਿਨ ਉੱਪਰ ਆ, ਸਿੰਗਾਂ ਦੁਆਲੇ ਖੁਸ਼ਕੀ ਆ। ਇਹਨੂੰ ਆਪਾਂ ਕਹਿ ਦਿੰਦੇ ਹਾਂ ਕੋਪਰ ਜ਼ਿੰਕ ਦੀ ਡੈਫੀਸ਼ੀਐਂਸੀ ਹੋ ਗਈ, ਮੈਗਨੀਜ਼ ਦੀ ਡੈਫੀਸ਼ੀਐਂਸੀ ਹੋ ਗਈ। ਕਾਰਨ ਕੀ ਹੈ? ਕਾਰਨ ਆ ਵੀ ਇਹਨੂੰ ਬਹੁਤ ਸਾਰੀ ਇਹਦੇ ਅੰਦਰ ਉੱਲੀ ਜਾਂਦੀ ਰਹੀ ਆ, ਉਹ ਚਾਹੇ ਸਾਇਲੇਜ 'ਚੋਂ ਆਈ ਆ, ਚਾਹੇ ਕਿਸੇ ਆਪਣੀ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਫੀਡ ਮਾੜੀ ਪਈ ਆ ਤਾਂ ਪਈ ਆ। ਹੁਣ ਇਹ ਕਹਿੰਦੇ ਫੀਡ ਤਾਂ ਅਸੀਂ ਕੋਈ ਪਾਈ ਨਹੀਂ, ਪਰ ਇਹਨਾਂ ਦਾ ਸਾਇਲੇਜ ਹੈ ਜੋ ਮੈਂ ਪਹਿਲਾਂ ਵੀਡੀਓ ਪਾ ਕੇ ਹਟਿਆ ਪਿੱਛੇ ਜੇ ਵੀ ਸਾਇਲੇਜ ਕਾਰਨ ਮੂੰਹ ਖੁਰ ਗਲ ਘੁੱਟੂ ਫੈਲ ਰਹੀ ਹੈ ਬਹੁਤ ਜ਼ਿਆਦਾ। ਕਾਰਨ ਹੁੰਦਾ ਇਮਿਊਨਿਟੀ ਦਾ, ਜੋ ਸਾਇਲੇਜ ਆ ਨਾ ਪਸ਼ੂ ਦੀ ਇਮਿਊਨਿਟੀ ਡਾਊਨ ਕਰਦਾ। ਕੁਛ ਵੀਰ ਕਹਿੰਦੇ ਆ ਜੀ ਸਾਡੇ ਤਾਂ ਸਾਇਲੇਜ ਵੀ ਨਹੀਂ ਪਿਆ, ਸਾਡੇ ਫਿਰ ਵੀ ਮੂੰਹ ਖੁਰ ਆ ਗਈ। ਉਹ ਕਿਸੇ ਹੋਰ ਕਾਰਨ ਵੀ ਪਸ਼ੂਆਂ ਦੀ ਵੈਕਸੀਨ ਨਹੀਂ ਲੱਗੀ, ਜੇ ਵੈਕਸੀਨ ਲੱਗ ਕੇ ਵੀ ਜੇ ਮੂੰਹ ਖੁਰ ਆਉਂਦੀ ਹੈ ਤਾਂ ਆਪਾਂ ਕਹਿ ਸਕਦੇ ਹਾਂ ਵੀ ਉਹ ਕਾਰਨ ਇੱਕ ਬਣ ਜਾਂਦਾ ਗਾ, ਇਮਿਊਨਿਟੀ ਡਾਊਨ ਆ ਜੇ, ਫਿਰ ਵੈਕਸੀਨ ਕੰਮ ਨਹੀਂ ਕਰਦੀ। ਪਰ ਜੇ ਵੈਕਸੀਨ ਨਹੀਂ ਲੱਗੀ ਫਿਰ ਤਾਂ ਆਪਾਂ ਕਿਸੇ ਤਰ੍ਹਾਂ ਵੀ ਨਹੀਂ ਰੋਕ ਸਕਦੇ ਉਹ ਮੂੰਹ ਖੁਰ ਗਲ ਘੁੱਟੂ ਨੂੰ। ਇੱਥੇ ਆਪਾਂ ਭਾਰ ਦੀ ਗੱਲ ਕਰਦੇ ਹਾਂ। ਹੁਣ ਇਹ ਇਹਨੂੰ ਕੀ ਹੈ, ਇਹਨਾਂ ਨਾਲ ਸਾਇਲੇਜ ਦਾ ਜੋ ਪਾਉਣ ਦਾ ਤਰੀਕਾ ਔਰ ਸਾਇਲੇਜ ਪਾ ਰਹੇ ਆ ਆਪਾਂ ਦਿਖਾਉਂਦੇ ਹਾਂ ਤੁਹਾਨੂੰ, ਬਹੁਤ ਹੀ ਮਾੜਾ ਗਾ, ਬਹੁਤ ਬੁਰਾ ਹਾਲਤ ਹੀ ਹੈ ਇਹਨਾਂ ਦੀ ਸਾਇਲੇਜ ਦੀ, ਜਿਸ ਕਾਰਨ ਮੈਂ ਪਹਿਲਾਂ ਵੀਡੀਓ ਪਾਈ ਸੀ। ਅੱਜ ਤੁਹਾਨੂੰ ਪਿੱਟ ਦਿਖਾਉਂਦੇ ਇਹਨਾਂ ਨੇੜੇ ਹੀ ਆ ਸਾਇਲੇਜ ਦਾ ਪਿੱਟ ਵੀ। ਆ ਜਾਓ ਬਾਈ ਜੀ, ਇਹ ਇਹਨਾਂ ਦਾ ਸਾਇਲੇਜ ਦਾ ਪਿੱਟ ਹੈ। ਦੇਖੋ ਸਾਇਲੇਜ ਇਹਨਾਂ ਦਾ ਉੱਪਰ ਤਰਪਾਲ ਪਾਈ ਹੈ। ਪਹਿਲੀ ਗੱਲ ਤਾਂ ਆਪਾਂ ਨੂੰ ਕਾਲੀ ਤਰਪਾਲ ਕਦੇ ਵੀ ਨਹੀਂ ਉੱਪਰ ਪਾਉਣੀ ਚਾਹੀਦੀ, ਕੋਈ ਵੀ ਮਲਟੀ ਕਲਰ ਕਾਗਜ਼ ਪਾ ਲੈਣੇ। ਜਿਹੜਾ ਉੱਪਰ ਸਾਇਲੇਜ ਪਿਆ ਇਹ ਬਿਲਕੁਲ ਖਰਾਬ ਹੈ, ਬਹੁਤ ਬੁਰੀ ਹਾਲਤ ਆ। ਹੁਣ ਜੇ ਇਹਦੇ ਵਿੱਚੋਂ ਦਸ ਗ੍ਰਾਮ ਵੀ ਉੱਲੀ ਪਸ਼ੂ ਦੇ ਅੰਦਰ ਡਿੱਗਦੀ ਹੈ, ਥੋੜ੍ਹਾ ਵੀ ਡਿੱਗਦਾ ਗਾ, ਤਾਂ ਬਹੁਤ ਹੀ ਮਾੜਾ ਗਾ। ਫਿਰ ਬਾਕੀ ਇਹਨਾਂ ਨੇ ਜੋ ਪਿੱਟ ਬਣਾਇਆ ਗਾ ਇਹ ਘੱਟੋ ਘੱਟ ਛੇ ਫੁੱਟ ਉਚਾਈ ਹੈ ਇਹਦੀ, ਚੌੜਾਈ ਹੋਊਗੀ ਪੰਦਰਾਂ ਤੋਂ ਵੀਹ ਦੇ ਵਿਚਕਾਰ।
ਅਤੇ ਪਸ਼ੂਆਂ ਦੇ ਹਿਸਾਬ ਨਾਲ ਇਹਨਾਂ ਤੋਂ ਸਾਰਾ ਡੇਲੀ ਡੇਲੀ ਪੱਟਿਆ ਨਹੀਂ ਜਾਂਦਾ, ਤਾਂ ਵੀ ਉਹ ਸਾਈਲੇਜ ਰੋਜ਼ ਰੋਜ਼ ਖਰਾਬ ਹੋ ਜਾਂਦਾ। ਪਰ ਸਭ ਨੂੰ ਖਤਰਨਾਕ ਤਾਂ ਇਹ ਪਿਆ ਇਹਨਾਂ ਦਾ। ਇੱਥੇ ਹੁਣ ਜੇ ਆਪਾਂ ਦੇਖੀਏ ਵੀ ਇਹਨਾਂ ਦਾ ਅੱਧਾ ਕੁ ਫੁੱਟ ਇਹ ਖਰਾਬ ਹੋ ਜਾਂਦਾ, ਪਰ ਅੱਧੇ ਫੁੱਟ ਦੇ ਨਾਲ ਇੱਕ ਇੱਕ ਫੁੱਟ ਵੀ ਖਰਾਬ ਹੁੰਦਾ। ਜੇ ਆਪਾਂ ਉਹਨੂੰ ਪੱਟ ਕੇ ਉਹਦੀ ਸਮੈਲ ਲੈ ਕੇ ਦੇਖਾਂਗੇ, ਉਹ 'ਚੋਂ ਬਹੁਤ ਗੰਦੀ ਬਦਬੂ ਆਊਗੀ। ਥੱਲੇ ਤੋਂ ਜੇ ਡੂੰਘਾ ਪੱਟੋਗੇ ਤਾਂ ਉਹ 'ਚੋਂ ਬਦਬੂ ਨਹੀਂ ਆਊਗੀ, ਉਹ 'ਚੋਂ ਸਮੈਲ ਆਊਗੀ ਵਧੀਆ। ਅਤੇ ਇੱਥੇ ਹੁਣ ਇਹ ਚੀਜ਼ ਹੀ ਗੌਰ ਕਰਨ ਵਾਲੀ ਹੈ। ਇਸੇ ਲਈ ਆਪਾਂ ਕਹਿੰਦੇ ਹਾਂ ਵੀ ਸਾਈਲੇਜ ਵੈਸੇ ਤਾਂ ਦੋ ਚਾਰ ਪਸ਼ੂਆਂ ਵਾਲੇ ਨੂੰ ਪਾਉਣਾ ਹੀ ਨਹੀਂ ਚਾਹੀਦਾ। ਜੇ ਪਾਉਣਾ ਤਾਂ ਸ਼ੌਂਕ ਨਾਲ ਪਾਓ, ਵਧੀਆ ਤਰੀਕੇ ਨਾਲ ਪਾਓ, ਸਾਇੰਟੀਫਿਕ ਤਰੀਕੇ ਨਾਲ ਪਾਓ, ਤਕਨੀਕ ਨਾਲ ਪਾਓ, ਫਿਰ ਇਹ ਆਪਾਂ ਕਾਮਯਾਬ ਹੋ ਸਕਦੇ ਹਾਂ। ਅਤੇ ਨਹੀਂ, ਸਾਈਲੇਜ ਪਾਉਣਾ ਬਹੁਤ ਮਾੜਾ ਹੈ, ਤੁਹਾਡੇ ਸਾਹਮਣੇ ਹੀ ਆ, ਇਹਦਾ ਭਾਰ ਨਾਲ ਇਸ ਮੱਝ ਦਾ ਬੁਰਾ ਹਾਲ ਆ। ਠੀਕ ਹੈ ਜੀ, ਜੋ ਵੀ ਵੀਰ ਵੀਡੀਓ 'ਚ ਐਂਡ ਤੱਕ ਜੁੜੇ, ਸਭ ਦਾ ਧੰਨਵਾਦ। ਅਤੇ ਇਸੇ ਲਈ ਆਪਾਂ ਸਾਈਲੇਜ ਨੂੰ ਕਿਹਾ ਸੀਗਾ ਪਿਛਲੀ ਵੀਡੀਓ ਵਿੱਚ ਵੀ ਸਾਈਲੇਜ ਪਾਉਣਾ ਮਾੜਾ ਨਹੀਂ, ਪਰ ਇਹ ਦੇਖੋ ਇੱਥੇ ਭਾਰ ਪੈਣ ਦਾ ਕਾਰਨ ਉਹਦਾ ਸਾਈਲੇਜ ਬਣਿਆ। ਮਾਈਕੋਟੌਕਸਿਨ ਪੋਜ਼ੀਟਿਵ ਕੇਸ ਆ ਇਹ ਜੋ ਮੱਝ ਆ ਇਹਨਾਂ ਦੀ। ਠੀਕ ਹੈ ਜੀ, ਸਭ ਦਾ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੇ ਤਾਂ ਕਮੈਂਟ ਕਰਨਾ, ਅੱਗੇ ਸ਼ੇਅਰ ਕਰਨਾ।